ਹੁਣ ਅੱਜ ਵਾਲੀ ਮੀਟਿੰਗ ਤੋਂ ਲੱਗਦਾ ਹੈ ਸੰਕੇਤ ਮਿਲ ਗਿਆ ਤੁਹਾਨੂੰ ਕਿ ਸਰਕਾਰ ਜਲਦੀ ਨਹੀਂ ਲਾਗੂ ਕਰੇਗੀ ਪਾਲਿਸੀ?
ਨਹੀਂ ਜੀ, ਲਾਗੂ ਕਰੂਗੀ, ਕਿਉਂਕਿ ਸਰਕਾਰ ਦੀ ਪਾਲਿਸੀ ਇਹੋ ਜਿਹੀ ਹੈ। ਮੈਂ ਹੈਰਾਨ ਹੋ ਗਿਆ ਜਦੋਂ ਮੰਤਰੀ ਸਾਹਿਬ ਨੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ। ਕੈਬਨਿਟ 'ਚ ਫੈਸਲਾ ਹੋਵੇ, ਕੈਬਨਿਟ ਦਾ ਮੰਤਰੀ ਕਹੇ ਕਿ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਕਿ ਦਿੱਲੀ ਵਾਲੇ ਕਹਿੰਦੇ ਆ ਅਸੀਂ 1.5 ਸਾਲ 'ਚ ਲੁੱਟ ਕੇ ਲੈ ਜਾਣਾ ਪੰਜਾਬ, ਉਹਦੇ ਲਈ ਪਾਲਿਸੀਆਂ ਬਣ ਰਹੀਆਂ, ਹੋਰ ਕੋਈ ਤਰੀਕਾ।
ਪੰਜਾਬ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਇਹਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਜਨਸੰਖਿਆ, ਇਹਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਇਹਦੇ ਤੇ ਕਰਜ਼ਾ ਚੜ੍ਹ ਰਿਹਾ। ਵੀ ਜਿਹੜਾ ਮੁੱਖ ਮੰਤਰੀ ਦੇ ਮਹਿਕਮੇ ਬਦਲਣਾ, ਇਹ ਕੋਈ ਸਧਾਰਨ ਗੱਲ ਨਹੀਂ ਹੈ। ਲੋਕ ਬੜੇ ਸਿਆਣੇ ਨੇ। ਔਰ ਬਦਲਿਆ ਵੀ ਉਦੋਂ ਗਿਆ ਜਦੋਂ ਅੰਦੋਲਨ ਸ਼ੁਰੂ ਹੋਇਆ। ਥੱਲੇ ਥੱਲੇ ਉਹ ਅੰਦੋਲਨ ਦਾ ਸੇਕ ਹਲੇ ਤਾਂ ਸਟਾਰਟ ਹੋਇਆ। ਜਿੱਦਣ ਇਹ ਅੰਦੋਲਨ ਨੇ ਭਾਂਬੜ ਬਣਨਾ, ਫਿਰ ਸਿਆਸੀ ਲੀਡਰਾਂ ਨੂੰ ਜਵਾਬਦੇਹ ਹੋਣਾ। ਜਿਹੜੇ ਦਿੱਲੀਓਂ ਹਾਰ ਕੇ ਆਏ ਨੇ, ਜਿਹੜੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਉੱਪਰ ਬੰਦੇ ਬਿਠਾਏ ਹੋਏ ਨੇ, ਕਿਉਂਕਿ ਉੱਥੋਂ ਹਾਰ ਗਏ, ਪੈਸਾ ਕਿਤੋਂ ਆ ਨਹੀਂ ਰਿਹਾ, ਉਹ ਸਮਝਦੇ ਆ ਵੀ ਇੱਥੇ ਤਾਂ ਜਾਂ ਤਾਂ ਸ਼ਰਾਬ ਦੇ ਠੇਕਿਆਂ ਤੋਂ ਪੈਸਾ ਬਣਦਾ ਜਾਂ ਫਿਰ ਜਿਹੜਾ ਪ੍ਰਾਪਰਟੀ ਦਾ ਕਾਰੋਬਾਰ ਆ, ਜਿਹੜਾ ਜ਼ਮੀਨ ਦਾ ਕਲੋਨਾਈਜ਼ਰ ਬਣ ਕੇ ਇੱਥੋਂ ਪੈਸਾ ਬਣੂਗਾ। ਪਰ ਉਹ ਭੁੱਲ ਰਹੇ ਨੇ ਵੀ ਪੰਜਾਬੀਆਂ ਦੇ ਖਾਸ ਵਿਰਸਾ, ਇਹਨਾਂ ਦਾ ਸਾਫ ਖਾਸ DNA ਆ। ਇਹ ਜਦੋਂ ਸਮਝ ਜਾਣ, ਫਿਰ ਸਾਰੇ ਮਤਭੇਦ ਭੁਲਾ ਕੇ ਜਾਤਾਂ ਗੋਤਾਂ ਪਾਰਟੀਆਂ ਦੇ ਫਿਰ ਇੱਕ ਖੜੇ ਹੋ ਜਾਂਦੇ ਆ। ਅੱਜ ਪੰਜਾਬੀ ਲੋਕ ਸਮਝ ਗਏ ਨੇ ਵੀ ਪੰਜਾਬ ਸਰਕਾਰ ਆ ਜਿਹੜੀ, ਇਹਦੇ ਹੱਥ ਵੱਸ ਬਹੁਤ ਕੁਝ ਨਹੀਂ ਹੈ। ਕਿਉਂਕਿ ਜਦੋਂ ਅਸੀਂ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ, ਅਸੀਂ ਜਿੰਨੇ ਤਰਕ ਦਿੱਤੇ, ਉਹਨਾਂ ਨੇ ਇੱਕ ਵੀ ਨੂੰ ਡਿਨਾਈ ਨਹੀਂ ਕੀਤਾ ਔਰ ਸਮਝੇ। ਅਸੀਂ ਕਿਹਾ ਵੀ ਕਰਜ਼ਾ ਚੜ੍ਹ ਗਿਆ ਪੰਜਾਬ ਸਰ, ਪੰਜਾਬ ਨੂੰ ਸੈਂਟਰ ਕੁਝ ਦੇ ਨਹੀਂ ਰਿਹਾ, ਪੰਜਾਬ ਦੀ ਖੇਤੀ ਥੱਲੇ ਜ਼ਮੀਨ ਘਟਦੀ ਜਾ ਰਹੀ ਹੈ, ਲਗਾਤਾਰ ਘਟ ਰਹੀ ਹੈ, ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ। ਜਿੱਥੇ ਲੈਂਡ ਐਕਵਾਇਰ ਹੋਈ ਹੈ, ਉੱਥੋਂ ਬਾਹਰੋਂ ਲਿਆ ਕੇ ਲੋਕ ਵਸਾਏ ਜਾ ਰਹੇ ਨੇ। ਉਹਦਾ ਮਕਸਦ ਕੀ ਹੈ? ਅਸੀਂ ਪੰਜਾਬ ਉੱਜੜ ਨਹੀਂ ਦੇਣਾ। ਸਾਡੇ ਪਿਓ ਦਾਦੇ ਉੱਜੜ ਕੇ ਆਏ ਪਾਕਿਸਤਾਨ ਤੋਂ, ਉਹ ਤਾਂ ਬਸ ਗਏ। ਜਦੋਂ ਸਾਡਾ ਪੰਜਾਬ ਵੰਡਿਆ ਗਿਆ, ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ, ਚੰਡੀਗੜ੍ਹ ਬਾਹਰ ਰਹਿ ਗਿਆ, ਇਹ ਬਰਦਾਸ਼ਤ ਕਰ ਲਿਆ। ਪਰ ਜਿਹੜਾ ਹੁਣ ਸਾਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਆ, ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਕੰਧ ਤੇ ਲਿਖਿਆ ਪੜ੍ਹੇ, ਅਸੀਂ ਅਨਾਰਕਿਸਟ ਨਹੀਂ ਹਾਂ, ਅਸੀਂ ਟੈਰਰਿਸਟ ਨਹੀਂ ਹਾਂ। ਅਸੀਂ ਆਪਣੇ ਪਿਓ ਦਾਦੇ ਦੀ ਜਿਹੜੀ ਜ਼ਮੀਨਾਂ ਆਬਾਦ ਕੀਤੀਆਂ ਨੇ, ਉਹ ਸਾਂਭਣੀਆਂ ਨੇ, ਇਹ ਅਸੀਂ ਨਹੀਂ ਦਵਾਂਗੇ। ਲੋਕਾਂ ਨੇ ਕਹਿ ਤਾ ਇੱਕ ਇੰਚ ਵੀ ਜ਼ਮੀਨ ਨਹੀਂ ਦਵਾਂਗੇ।
ਪੰਜਾਬ ਸਰਕਾਰ ਦੀ land pooling ਪਾਲਿਸੀ ਨੂੰ ਲੈ ਕੇ ਸਵਾਲ ਖੜੇ ਕਰਨ ਵਾਲੀ ਐਕਸ਼ਨ ਕਮੇਟੀ ਅੱਜ ਆਖਰਕਾਰ ਮੀਟਿੰਗ ਕਰਦੀ ਹੈ ਪੰਜਾਬ ਦੇ ਮੰਤਰੀ ਦੇ ਨਾਲ। ਕੈਬਨਿਟ ਮੰਤਰੀ ਖੁੱਡੀਆਂ ਦੇ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕੀ ਭਰੋਸਾ ਦਿੱਤਾ ਕਿ ਸਰਕਾਰ ਇਸ ਮਾਮਲੇ ਦੇ ਉੱਤੇ ਯੂ ਟਰਨ ਜਲਦੀ ਲੈਣ ਜਾ ਰਹੀ ਹੈ ਜਾਂ ਫਿਰ ਇਸ ਮਾਮਲੇ ਨੂੰ ਹਾਲੇ ਮੀਟਿੰਗਾਂ ਦੇ ਜ਼ਰੀਏ ਸਮਝਿਆ ਜਾਏਗਾ, ਅੱਗੇ ਗੱਲ ਪੈਣੀ ਹੈ, ਸਾਰੀ ਗੱਲਬਾਤ ਕਰਾਂਗੇ। ਐਕਸ਼ਨ ਕਮੇਟੀ ਦੇ ਜਿਹੜੇ ਨੁਮਾਇੰਦੇ ਜਿਨ੍ਹਾਂ ਨੇ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਹੈ, ਉਹ ਸਾਡੇ ਨਾਲ ਆਗੂ ਖੜੇ ਨੇ, ਉਹਨਾਂ ਨਾਲ ਇੱਕ ਇੱਕ ਕਰਕੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਬਲਵਿੰਦਰ ਜੀ ਕਿ ਅੱਜ ਦੀ ਮੀਟਿੰਗ ਕਾਫੀ ਲੰਮੇ ਸਮੇਂ ਬਾਅਦ ਤੁਹਾਨੂੰ ਮਿਲੀ, ਜਦੋਂ ਤੁਸੀਂ ਪਿੰਡਾਂ 'ਚ ਕਾਫੀ ਪ੍ਰਚਾਰ ਕੀਤਾ। ਅੱਜ ਦੀ ਮੀਟਿੰਗ ਦਾ ਸਪਸ਼ਟ ਰੂਪ ਦੇ ਵਿੱਚ ਰੂਪਰੇਖਾ ਕੀ ਸੀ, ਸਵਾਲ ਤੁਸੀਂ ਕੀ ਕੀਤੇ, ਜਵਾਬ ਕੀ ਮਿਲਿਆ?
ਦੇਖੋ, ਮਾਨਯੋਗ ਮੰਤਰੀ ਸਾਹਿਬ ਨੇ ਪਿਛਲੀਆਂ ਚੋਣਾਂ, ਜਿਹੜੀ ਜਿਮਨੀ ਚੋਣ ਹੋਈ ਹੈ, ਉਸ ਸਮੇਂ ਟਾਈਮ ਦਿੱਤਾ ਸੀਗਾ ਤਾਂ ਅੱਜ ਅਸੀਂ ਲਗਭਗ 10 ਤੋਂ 12 ਪਿੰਡਾਂ ਦੇ ਪੰਚ ਸਰਪੰਚ ਸਾਡੇ ਨਾਲ ਨੇ ਔਰ ਸਾਬਕਾ ਵਿਧਾਇਕ ਕਾਮਰੇਡ ਤਰਸੇਮ ਜੋਧਾ ਜੀ ਨਾਲ ਨੇ, ਕਿਉਂਕਿ ਇਹਨਾਂ ਦਾ ਪਿੰਡ ਵੀ ਉਹਦੇ ਵਿੱਚ ਆਉਂਦਾ ਹੈ। ਤੇ ਅਸੀਂ ਸਾਰਿਆਂ ਨੇ ਆ ਕੇ ਅੱਜ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਦੇ ਦੋ ਪਹਿਲੂ ਨੇ ਮੁੱਖ ਤੌਰ ਦੇ ਉੱਤੇ। ਪਹਿਲੀ ਗੱਲ ਤਾਂ ਜਿੰਨੀਆਂ ਦਲੀਲਾਂ ਵੀ ਸਾਡੀ ਟੀਮ ਵੱਲੋਂ ਦਿੱਤੀਆਂ ਗਈਆਂ, ਮਾਨਯੋਗ ਮੰਤਰੀ ਸਾਹਿਬ ਨੇ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤੀ ਜਤਾਈ ਕਿ ਇਹ ਗੱਲਾਂ ਸਾਰੀਆਂ ਠੀਕ ਨੇ। ਉਹਨਾਂ ਨੇ ਆਪਣੇ ਵੱਲੋਂ ਮਤਲਬ land pooling ਪਾਲਿਸੀ ਨੂੰ ਠੀਕ ਠਹਿਰਾਉਣ ਲਈ ਕੋਈ ਵੀ ਜਿਹੜਾ ਹੈਗਾ ਤਰਕ ਨਹੀਂ ਦਿੱਤਾ ਔਰ ਕੋਈ ਵੀ ਗੱਲ ਜਿਹੜੀ ਹੈ ਨਹੀਂ ਕੀਤੀ।
ਇਹਦਾ ਮਤਲਬ ਅਰਥ ਕੱਢਿਆ ਜਾਵੇ ਕਿ ਉਹ ਵੀ ਚਾਹੁੰਦੇ ਆ ਕਿ ਪਾਲਿਸੀ ਰੱਦ ਹੋਵੇ?
ਬਿਲਕੁਲ, ਉਹ ਕਿਸਾਨ ਦੇ ਪੁੱਤਰ ਨੇ, ਉਹਨਾਂ ਦਾ ਖਾਨਦਾਨ ਜਿਹੜਾ ਹੈਗਾ, ਦੇਖੋ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦਾ ਇੱਕ ਬਹੁਤ ਵੱਡਾ ਨਾਂ ਹੈ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਰਹਿੰਦਿਆਂ ਉਹ ਬੱਸ ਤੇ ਜਾਂਦੇ ਆਉਂਦੇ ਹੁੰਦੇ ਸੀ, ਸਫ਼ਰ ਕਰਦੇ ਸੀ। ਔਰ ਜਿਸ ਵੇਲੇ ਉਹਨਾਂ ਨਾਲ ਅਣਹੋਣੀ ਵਾਪਰੀ ਸੀ, ਉਸ ਵੇਲੇ ਇੱਕ ਟਰਾਲੀ ਚੱਪਲਾਂ ਦੀ ਜਿਹੜੀ ਹੈਗੀ ਆ ਉਹ ਉੱਥੇ ਰਹਿ ਗਈ ਸੀ ਜਦੋਂ ਉਹਨਾਂ ਦਾ ਭੋਗ ਸੀਗਾ, ਇੰਨੀ ਸੰਗਤ ਆਈ ਸੀ। ਸੋ ਉਹ ਕਿਸਾਨ ਦੇ ਪੁੱਤ ਹੈ, ਉਹ ਬਿਲਕੁਲ ਇਸ ਦਰਦ ਨੂੰ ਸਮਝਦੇ ਆ। ਪਰੰਤੂ ਜੋ ਪਿਛਲੇ ਸਮੇਂ 'ਚ ਘਟਨਾਕ੍ਰਮ ਹੋਇਆ ਕਿ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਸ ਸਾਰੀ ਗੱਲ ਤੋਂ, ਗਲਾਡਾ ਤੋਂ, ਗਮਾਡਾ ਤੋਂ, ਜ਼ਿਲ੍ਹਾ ਅਥਾਰਟੀਆਂ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਉਹਦੇ ਤੋਂ ਵੱਖ ਕਰ ਦਿੱਤਾ ਗਿਆ। ਪਹਿਲਾਂ ਉਹ ਚੇਅਰਮੈਨ ਸੀ ਔਰ ਹੁਣ ਸੰਵਿਧਾਨ ਨੂੰ ਪੁੱਠਾ ਗੇੜਾ ਦਿੰਦਿਆਂ ਇਹਨਾਂ ਨੇ ਜਿਹੜਾ ਹੈਗਾ ਇੱਕ ਮਤਲਬ ਮੁੱਖ ਚੀਫ ਬਾਬੂ ਜੀ ਨੂੰ ਆਪਾਂ ਕਹਿ ਦਈਏ, ਚੀਫ ਸੈਕਟਰੀ, ਉਹਨਾਂ ਨੂੰ ਸਾਰੀਆਂ ਪਾਵਰਾਂ ਦੇ ਦਿੱਤੀਆਂ ਗਈਆਂ।
ਪਰ ਇਸ ਪਿੱਛੇ ਤਾਂ ਸਰਕਾਰ ਦੀ ਦਲੀਲ ਸੀ, ਮੰਤਰੀਆਂ ਦੀ, ਤੁਸੀਂ ਵੀ ਸੁਣੀ ਹੋਣੀ ਹੈ, ਕਹਿੰਦੇ ਮੁੱਖ ਮੰਤਰੀ ਹੋਰਨਾਂ ਕੰਮਾਂ ਵਿੱਚ ਬਿਜ਼ੀ ਸ਼ਡਿਊਲ ਹੋਣ ਕਰਕੇ ਇਹ ਸਾਰੀਆਂ ਗੱਲਾਂ ਤੋਂ ਤਾਂ ਪਾਵਰ ਦਿੱਤੀ ਗਈ। ਇਹ ਰੂਟੀਨ ਦੀ ਐਕਸਰਸਾਈਜ਼ ਸਮਝਿਆ ਜਾਵੇ, ਪ੍ਰਸ਼ਾਸਨਿਕ ਫੇਰਬਦਲ ਹੈ, ਸੰਵਿਧਾਨ ਨਾਲ ਕੋਈ ਛੇੜਛਾੜ ਨਹੀਂ।
ਦੇਖੋ, ਚੀਫ ਸੈਕਟਰੀ ਵਿਹਲਾ ਹੈ, ਜਿਹਨੇ ਸਾਰੇ ਪੰਜਾਬ ਦੇ ਅਫਸਰਾਂ ਨੂੰ ਹੈੱਡ ਕਰਨਾ ਹੈ, ਉਹ ਵਿਹਲਾ ਹੈ। ਮੁੱਖ ਮੰਤਰੀ ਦੇ ਨਾਲ ਤਾਂ 5 IAS ਅਫਸਰ ਉਹਨਾਂ ਦੀ ਸਪੋਰਟ ਵਾਸਤੇ ਹੁੰਦੇ ਆ, ਉਹਨਾਂ ਦੇ ਨਾਲ 10 ਤੋਂ ਵੱਧ OSD ਹੁੰਦੇ ਆ। ਇਹ ਤੋਂ ਇਲਾਵਾ ਜਿਨ੍ਹਾਂ ਦਾ ਨਾਂ ਨਹੀਂ ਆ ਰਿਹਾ, ਦਿੱਲੀ ਵਾਲੀ ਸਾਰੀ ਟੀਮ ਬੈਠੀ ਆ ਉਹਨਾਂ ਦੀ ਸੇਵਾ ਕਰਨ ਵਾਸਤੇ। ਤਾਂ ਜੇ ਉਹਨਾਂ ਕੋਲੇ ਟਾਈਮ ਨਹੀਂ, ਤਾਂ ਜਿਨ੍ਹਾਂ ਨੇ ਸਮੁੱਚੇ ਪੰਜਾਬ ਦਾ ਪ੍ਰਸ਼ਾਸਨ ਜੋ ਸਰਕਾਰ ਦੇ ਹੁਕਮ ਨੇ ਉਹਨਾਂ ਨੂੰ ਲਾਗੂ ਕਰਨਾ ਹੈ, ਠੀਕ ਹੈ, ਉਹ ਕਿਸ ਤਰ੍ਹਾਂ ਫ੍ਰੀ ਹੋ ਸਕਦੇ ਆ? ਦੇਖੋ, ਇਹ ਦਲੀਲ ਜਿਹੜੀ ਹੈਗੀ ਆ ਇਹ ਬੇਤੁਕੀ ਹੈ, ਕਿਉਂਕਿ ਅਸੀਂ ਸੰਵਿਧਾਨ ਦੇ ਮੁਤਾਬਕ ਚੱਲਣਾ ਹੈ। ਸੰਵਿਧਾਨ ਮੁਤਾਬਕ ਚੁਣੇ ਹੋਏ ਨੁਮਾਇੰਦਿਆਂ ਨੇ ਫੈਸਲੇ ਲੈਣੇ ਨੇ ਔਰ ਕਾਰਜਪਾਲਕਾ ਨੇ ਲਾਗੂ ਕਰਨੇ ਨੇ। ਸੋ ਇਹ ਵੱਡੇ ਸਵਾਲ ਨੇ।
ਅੱਜ ਦੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਗੱਲਾਂ ਉਹਨਾਂ ਨਾਲ ਤੁਸੀਂ ਕੀਤੀਆਂ ਕਿ ਪਾਲਿਸੀ ਕਿਵੇਂ ਖਤਰਨਾਕ ਹੈ, ਕਿਵੇਂ ਪਿੰਡ ਜਾਂ ਖੇਤ ਆ ਤਬਾਹ ਹੋਣਗੇ, ਸਾਰੀ ਗੱਲ ਹੋਈ, ਉਹਨਾਂ ਦਾ ਅੱਗੋਂ ਜਵਾਬ ਕੀ ਆਉਂਦਾ ਸੀ?
ਉਹਦੀ ਬੇਹੱਦ ਜ਼ਬਰਦਸਤ ਮਿਸਾਲ ਉਹਨਾਂ ਨੂੰ ਦਿੱਤੀ, ਕਿਉਂਕਿ ਉਹ ਸਾਰੀ ਉਮਰ ਖੰਡ ਮਿਲ ਜਗਰਾਉਂ ਦੇ ਕੋਲੋਂ ਦੀ ਲੰਘ ਕੇ ਜੀਟੀ ਰੋਡ ਤੇ ਚੰਡੀਗੜ੍ਹ ਆਉਂਦੇ ਰਹੇ ਆ ਮੁਕਤਸਰੋਂ। ਉਹਨਾਂ ਨੂੰ ਦੱਸਿਆ ਕਿ ਉੱਥੋਂ 4 ਕਿਲੋਮੀਟਰ ਦੂਰ ਮਲਕ ਪਿੰਡ ਹੈ, ਮਲਕ ਪਿੰਡ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਔਰ 2012-13 ਦੇ ਵਿੱਚ ਉੱਥੇ 125 ਏਕੜ ਜ਼ਮੀਨ ਖੰਡ ਮਿਲ ਨੂੰ ਉਜਾੜ ਕੇ, ਉਪਜਾਊ ਗੰਨਾ ਬੀਜਣ ਵਾਲੇ ਖੇਤਾਂ ਨੂੰ ਉਜਾੜ ਕੇ ਉੱਥੇ ਕਲੋਨੀ ਕੱਟੀ ਹੈ ਇਸੇ ਗਲਾਡਾ ਨੇ ਜਾਂ ਗਮਾਡਾ ਨੇ। ਹੁਣ ਉਹ ਕਲੋਨੀ 'ਚ 8000 ਰੁਪਏ 'ਚ ਪਲਾਟ ਵਿਕੇ, ਅੱਜ ਕੋਈ ਉਹਨੂੰ 5000 'ਚ ਲੈਣ ਵਾਸਤੇ ਤਿਆਰ ਨਹੀਂ ਔਰ ਸਾਰੀ ਉਹ ਜ਼ਮੀਨ ਬੰਜਰ ਪਈ ਹੈ। 5 ਕੋਠੀਆਂ ਬਣੀਆਂ ਨੇ ਹਜ਼ਾਰਾਂ ਪਲਾਟਾਂ 'ਚੋਂ। ਜੇ ਉਹ ਨਹੀਂ ਵਿਕੇ ਜਿਹੜੇ ਮੁੱਖ ਸੜਕ ਦੇ ਨੇੜੇ ਆ ਜੀਟੀ ਰੋਡ ਤੇ, ਤਾਂ 4 ਕਿਲੋਮੀਟਰ ਸਾਈਡ ਤੇ ਜਿਹੜਾ ਪਿੰਡ ਹੈ ਉਹ ਕਦੋਂ ਵਿਕਸਿਤ ਹੋਏਗਾ ਤੇ ਉਹਦੇ ਪਲਾਟ ਕਦੋਂ ਵਿਕਣਗੇ? ਕਿਸਾਨ ਤੋਂ ਅੱਜ ਜ਼ਮੀਨ ਲੈ ਲਈ, ਸਭ ਤੋਂ ਵੱਡੀ ਗੱਲ ਉਹਨੂੰ ਵਿਕਸਿਤ ਕੌਣ ਕਰੇਗਾ? ਪੰਜਾਬ ਸਰਕਾਰ ਕੋਲੇ ਪੈਸਾ ਨਹੀਂ। ਪੰਜਾਬ ਸਰਕਾਰ ਦਾ ਤਰਕ ਹੈ ਕਿ ਉਹ ਭੂ ਮਾਫੀਏ ਤੋਂ ਤੇ ਮਤਲਬ ਗੈਰ ਕਾਨੂੰਨੀ ਕਲੋਨੀਆਂ ਵਾਲਿਆਂ ਤੋਂ ਲੋਕਾਂ ਨੂੰ ਬਚਾ ਰਹੀ ਹੈ।
ਇੱਕ ਤੇ ਆਹ ਦਲੀਲਾਂ ਹੋਈਆਂ। ਕਾਮਰੇਡ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਐਕਸ਼ਨ ਕਮੇਟੀ ਨੂੰ ਲੀਡ ਵੀ ਤੁਸੀਂ ਕਰ ਰਹੇ ਹੋ, ਜਦੋਂ ਇਹ ਮੀਟਿੰਗ ਹੋ ਚੁੱਕੀ ਹੈ ਹੁਣ ਤੇ ਮੰਤਰੀ ਸਾਹਿਬ ਨੇ ਅੱਗੋਂ ਕਹਿ ਦਿੱਤਾ ਕਿ ਹਾਂ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ, ਤਾਂ ਫਿਰ ਮੰਤਰੀ ਦੇ ਹੱਥ ਇਸ ਪਾਲਿਸੀ ਨੂੰ ਰੱਦ ਕਰਨ ਦਾ ਕੋਈ ਤੁਹਾਨੂੰ ਲੱਗਿਆ ਕਿ ਹੈ ਉਹਨਾਂ ਦੇ ਹੱਥ ਵੱਸ, ਜਾਂ ਇਹ ਰੱਦ ਹੋ ਜਾਏਗੀ ਪਾਲਿਸੀ ਜਾਂ ਲੰਮੀ ਅਜੇ ਲੜਾਈ ਲੜਨੀ ਪੈਣੀ?
ਜਿਵੇਂ ਬਲਵਿੰਦਰ ਜੀ ਨੇ ਦੱਸਿਆ ਵੀ ਸ਼ਾਇਦ ਇਹਨਾਂ ਨੂੰ ਵੀ ਨਹੀਂ ਪਤਾ ਵੀ ਕੀ ਹੋ ਰਿਹਾ। ਪੰਜਾਬ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਇਹਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਜਨਸੰਖਿਆ, ਇਹਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਇਹਦੇ ਤੇ ਕਰਜ਼ਾ ਚੜ੍ਹ ਰਿਹਾ, ਇਹਨਾਂ ਨੂੰ ਸੂਬੇ ਦਾ ਜੋ ਹੱਕ ਬਣਦੇ ਆ ਪੰਜਾਬ ਵੱਲੋਂ ਨਹੀਂ ਦਿੱਤੇ ਜਾ ਰਹੇ। ਤੇ ਪੰਜਾਬ ਅੱਜ 18ਵੇਂ ਨੰਬਰ ਤੇ ਆ ਗਿਆ। ਸੋ ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਮੁੱਖ ਮੰਤਰੀ ਦੇ ਮਹਿਕਮੇ ਬਦਲਣਾ ਇਹ ਕੋਈ ਸਧਾਰਨ ਗੱਲ ਨਹੀਂ ਹੈ। ਲੋਕ ਬੜੇ ਸਿਆਣੇ ਨੇ ਔਰ ਬਦਲਿਆ ਵੀ ਉਦੋਂ ਗਿਆ ਜਦੋਂ ਅੰਦੋਲਨ ਸ਼ੁਰੂ ਹੋਇਆ। ਥੱਲੇ ਥੱਲੇ ਉਹ ਅੰਦੋਲਨ ਦਾ ਸੇਕ ਹਲੇ ਤਾਂ ਸਟਾਰਟ ਹੋਇਆ। ਜਿੱਦਣ ਇਹ ਅੰਦੋਲਨ ਨੇ ਭਾਂਬੜ ਬਣਨਾ, ਫਿਰ ਸਿਆਸੀ ਲੀਡਰਾਂ ਨੂੰ ਜਵਾਬਦੇਹ ਹੋਣਾ।
ਇਹਦਾ ਮਤਲਬ ਤੁਸੀਂ ਸਮਝਦੇ ਹੋ ਕਿ ਮੁੱਖ ਮੰਤਰੀ ਨੂੰ ਇਸ ਪੈਨ ਇਸ ਤੇ ਨਾ ਚਲਾ ਸਕਣ ਇਸ ਕਰਕੇ ਬਦਲਿਆ ਗਿਆ ਕਿਉਂਕਿ ਉਹ ਤੁਹਾਡੀ ਗੱਲ ਨੂੰ ਜਚਾ ਚੁੱਕੇ ਸੀ, ਮੰਨ ਚੁੱਕੇ ਸੀ ਮੁੱਖ ਮੰਤਰੀ ਕਿ ਖਤਰਨਾਕ ਹੈ?
ਡੈਫੀਨਿਟ, ਜਿਹੜੇ ਦਿੱਲੀਓਂ ਹਾਰ ਕੇ ਆਏ ਨੇ, ਜਿਹੜੇ ਇੱਥੇ ਬੈਠੇ ਨੇ, ਜਿਨ੍ਹਾਂ ਨੇ ਉੱਪਰ ਬੰਦੇ ਬਿਠਾਏ ਹੋਏ ਨੇ, ਕਿਉਂਕਿ ਉੱਥੋਂ ਹਾਰ ਗਏ, ਪੈਸਾ ਕਿਤੋਂ ਆ ਨਹੀਂ ਰਿਹਾ, ਉਹ ਸਮਝਦੇ ਆ ਵੀ ਇੱਥੇ ਤਾਂ ਜਾਂ ਤਾਂ ਸ਼ਰਾਬ ਦੇ ਠੇਕਿਆਂ ਤੋਂ ਪੈਸਾ ਬਣਦਾ ਜਾਂ ਫਿਰ ਜਿਹੜਾ ਪ੍ਰਾਪਰਟੀ ਦਾ ਕਾਰੋਬਾਰ ਆ, ਜਿਹੜਾ ਜ਼ਮੀਨ ਦਾ ਕਲੋਨਾਈਜ਼ਰ ਬਣ ਕੇ ਇੱਥੋਂ ਪੈਸਾ ਬਣੂਗਾ। ਪਰ ਉਹ ਭੁੱਲ ਰਹੇ ਨੇ ਵੀ ਪੰਜਾਬੀਆਂ ਦੇ ਇੱਕ ਖਾਸ ਵਿਰਸਾ, ਇਹਨਾਂ ਦਾ ਸਾਫ ਖਾਸ DNA ਆ। ਇਹ ਜਦੋਂ ਸਮਝ ਜਾਣ ਫਿਰ ਸਾਰੇ ਮਤਭੇਦ ਭੁਲਾ ਕੇ ਜਾਤਾਂ ਗੋਤਾਂ ਪਾਰਟੀਆਂ ਦੇ ਫਿਰ ਇੱਕ ਖੜੇ ਹੋ ਜਾਂਦੇ ਆ। ਅੱਜ ਪੰਜਾਬੀ ਲੋਕ ਸਮਝ ਗਏ ਨੇ ਵੀ ਪੰਜਾਬ ਸਰਕਾਰ ਆ ਜਿਹੜੀ, ਇਹਦੇ ਹੱਥ ਵੱਸ ਬਹੁਤ ਕੁਝ ਨਹੀਂ ਹੈ, ਇਹ ਦਿੱਲੀ ਵਾਲੇ ਕਰ ਰਹੇ ਨੇ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਕਿਉਂਕਿ ਜਦੋਂ ਅਸੀਂ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ, ਅਸੀਂ ਜਿੰਨੇ ਤਰਕ ਦਿੱਤੇ ਉਹਨਾਂ ਨੇ ਇੱਕ ਵੀ ਨੂੰ ਡਿਨਾਈ ਨਹੀਂ ਕੀਤਾ ਔਰ ਸਮਝੇ। ਅਸੀਂ ਕਿਹਾ ਵੀ ਕਰਜ਼ਾ ਚੜ੍ਹ ਗਿਆ ਪੰਜਾਬ ਸਰ, ਪੰਜਾਬ ਨੂੰ ਸੈਂਟਰ ਕੁਝ ਦੇ ਨਹੀਂ ਰਿਹਾ, ਪੰਜਾਬ ਦੀ ਖੇਤੀ ਥੱਲੇ ਜ਼ਮੀਨ ਘਟਦੀ ਜਾ ਰਹੀ ਹੈ, ਲਗਾਤਾਰ ਘਟ ਰਹੀ ਹੈ, ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ, ਪੰਜਾਬੀ ਬਾਹਰ ਜਾ ਰਹੇ ਨੇ, ਜਿੱਥੇ ਲੈਂਡ ਐਕਵਾਇਰ ਹੋਈ ਹੈ ਉੱਥੋਂ ਬਾਹਰੋਂ ਲਿਆ ਕੇ ਲੋਕ ਵਸਾਏ ਜਾ ਰਹੇ ਨੇ। ਉਹਦਾ ਮਕਸਦ ਕੀ ਹੈ ਬਾਹਰੋਂ ਲਿਆ ਕੇ ਵਸਾਉਣਾ? ਜਿਹੜਾ 24,311 ਕਿੱਲੇ ਐਕਵਾਇਰ ਕਰਨੇ ਆ, ਇਹ ਦੱਸਣ ਵੀ ਕਾਹਦੇ ਵਾਸਤੇ ਇੱਥੇ ਕੋਈ ਫੈਕਟਰੀ ਲਾਉਣੀ ਆ, ਕੋਈ ਮਿੱਲ ਲਾਉਣੀ ਆ, ਇੱਥੇ ਕਿਹੜੇ ਲੋਕ ਲਿਆ ਕੇ ਵਸਾਉਣੇ ਨੇ? ਤੇ ਪਹਿਲੇ ਹਜ਼ਾਰਾਂ ਏਕੜ ਜ਼ਮੀਨ ਲੁਧਿਆਣੇ ਦੇ ਵਿੱਚ ਪਲਾਟ ਪਏ ਨੇ 100-100 ਕਿੱਲੇ ਦੇ, 20-20 30-30 ਕਿੱਲੇ ਦੇ, ਉਹਨਾਂ ਨੂੰ ਕਿਉਂ ਨਹੀਂ ਕਰਦੇ? ਇਸ ਲਈ ਇਹ ਗੱਲ ਸਮਝੀ ਜਾ ਰਹੀ ਆ, ਸਰਕਾਰ ਦੇ ਕੰਨਾਂ ਤੱਕ ਵੀ ਪੈ ਗਈ ਅਸੀਂ ਬੜਾ ਸ਼ਾਂਤਮਈ ਅੰਦੋਲਨ ਚਲਾ ਰਹੇ ਹਾਂ। ਅਸੀਂ ਤਰਕ ਨਾਲ ਗੱਲ ਕਰਦੇ ਹਾਂ। ਅਸੀਂ ਪੰਜਾਬ ਉੱਜੜ ਨਹੀਂ ਦੇਣਾ। ਸਾਡੇ ਪਿਓ ਦਾਦੇ ਉੱਜੜ ਕੇ ਆਏ ਪਾਕਿਸਤਾਨ ਤੋਂ, ਉਹ ਤਾਂ ਬਸ ਗਏ। ਜਦੋਂ ਸਾਡਾ ਪੰਜਾਬ ਵੰਡਿਆ ਗਿਆ, ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ, ਚੰਡੀਗੜ੍ਹ ਬਾਹਰ ਰਹਿ ਗਿਆ, ਇਹ ਬਰਦਾਸ਼ਤ ਕਰ ਲਿਆ। ਪਰ ਜਿਹੜਾ ਹੁਣ ਸਾਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਆ, ਤਾਰੋਂ ਪਾਰ ਕਿੰਨੀ ਜ਼ਮੀਨ ਪਈ ਹੈ, ਉੱਥੇ ਅਸੀਂ ਐਂਟਰ ਨਹੀਂ ਹੋ ਸਕਦੇ। 50 ਕਿਲੋਮੀਟਰ ਤੱਕ BSF ਨੂੰ ਦੇ ਦਿੱਤਾ, ਤੇ ਜਿਵੇਂ ਜੋ ਜੰਮੂ ਕਸ਼ਮੀਰ ਦੇ ਵਿੱਚ ਹੋ ਰਿਹਾ ਹੈ, ਤੇ ਅਸੀਂ ਕਿਤੇ ਬਾਹਰ ਜ਼ਮੀਨ ਨਹੀਂ ਲੈ ਸਕਦੇ। ਸਾਡੇ ਵਾਸਤੇ ਰਾਜਸਥਾਨ ਬਣਦਾ, J&K ਬਣਦਾ, ਹਿਮਾਚਲ ਬਣਦਾ, ਇੱਥੇ ਜੋ ਮਰਜ਼ੀ, ਇਹ ਕੋਈ ਸ਼ਾਮਲਾਟ ਤਾਂ ਹੈ ਨਹੀਂ ਵੀ ਜੋ ਮਰਜ਼ੀ ਇੱਥੇ ਹੋਈ ਜਾਵੇ। ਇਹਦੇ ਤੇ ਆਉਣ ਵਾਲੇ ਸਮੇਂ ਇਹ ਇੱਕ ਹੋਰ ਪੱਤਾ ਖੇਡਦੇ ਆ ਵੀ ਵਪਾਰੀ ਵਰਸਸ ਕਿਸਾਨ, ਜਿਹੜਾ ਲੁਧਿਆਣੇ ਖੇਡਿਆ ਵੀ ਵਪਾਰੀਆਂ ਨੂੰ ਖੁਸ਼ ਕਰਕੇ ਵੀ ਵਪਾਰ ਕਿਸਾਨ ਤੁਹਾਡੀ ਤਰੱਕੀ ਦੇ ਰਾਹ 'ਚ, ਡਿਵੈਲਪਮੈਂਟ ਦੇ ਰਾਹ 'ਚ ਰੋੜਾ, ਜਿਹੜਾ ਬਿਲਕੁਲ ਗਲਤ ਆ। ਇਹਦੇ ਤੇ ਵਪਾਰੀ ਨੇ ਵੀ ਖੜ ਜਾਣਾ। ਹੁਣ 18ਵੇਂ ਨੰਬਰ ਤੇ ਆ, ਜਦੋਂ ਖੇਤੀ ਉੱਜੜਨੀ ਆ, ਸਾਰਾ ਕੁਝ ਹੋਣਾ, ਉਹਦੀ ਸਪੇਸ ਲੈਣੀ ਹੈ ਕਿਸੇ ਨੇ ਆ ਕੇ, ਬਾਹਰਲੇ ਕਾਰਪੋਰੇਟ ਅਦਾਰਿਆਂ ਨੇ ਆਉਣਾ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਲ ਨੂੰ, 2 ਸਾਲ ਨੂੰ ਇਹ ਵਪਾਰੀ ਵੀ ਡਟ ਕੇ ਇਸ ਦੇ ਪਿੱਛੇ ਖੜਨਗੇ। ਸੋ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਕੰਧ ਤੇ ਲਿਖਿਆ ਪੜ੍ਹੇ। ਅਸੀਂ ਅਨਾਰਕਿਸਟ ਨਹੀਂ ਹਾਂ, ਅਸੀਂ ਟੈਰਰਿਸਟ ਨਹੀਂ ਹਾਂ। ਅਸੀਂ ਆਪਣੇ ਪਿਓ ਦਾਦੇ ਦੀ ਜਿਹੜੀ ਜ਼ਮੀਨਾਂ ਆਬਾਦ ਕੀਤੀਆਂ ਨੇ, ਉਹ ਸਾਂਭਣੀਆਂ ਨੇ। ਇਹ ਅਸੀਂ ਨਹੀਂ ਦਵਾਂਗੇ। ਲੋਕਾਂ ਨੇ ਕਹਿ ਤਾ ਇੱਕ ਇੰਚ ਵੀ ਜ਼ਮੀਨ ਨਹੀਂ ਦਵਾਂਗੇ।
ਇੱਕ ਤਾਂ ਸਮੱਸਿਆ ਸਮਝ ਆਉਂਦੀ ਹੈ, ਸਰਕਾਰ ਦੀ ਪਾਲਿਸੀ ਵੀ ਹੁਣ ਤੱਕ ਸਾਰਿਆਂ ਨੇ ਜਾਣ ਹੀ ਲਈ ਹੈ ਕਿ ਕਿਵੇਂ ਪੂਰੇ ਹਜ਼ਾਰਾਂ ਏਕੜ ਪੰਜਾਬ 'ਚ, ਲੁਧਿਆਣਾ ਨਹੀਂ ਬਾਕੀ ਥਾਵਾਂ ਦੇ ਉੱਤੇ ਵੀ। ਤੁਹਾਡੇ ਨਾਲ ਇਸ ਐਕਸ਼ਨ ਕਮੇਟੀ ਦੇ ਵਿੱਚ ਜਿਹੜੇ ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ, ਤੁਹਾਡੇ ਨਾਲ ਇੱਥੇ ਕੌਣ ਪੰਚ ਜਾਂ ਸਰਪੰਚ ਹੈ ਜਿਹੜਾ ਇਸ ਦੇ ਉੱਤੇ ਗੱਲ ਕਰਨੀ ਚਾਹੁੰਦਾ?
ਆ ਖੜੇ ਨੇ
ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਕਈ ਵਾਰੀ ਇਹ ਹੁੰਦਾ ਕਿ ਐਕਸ਼ਨ ਕਮੇਟੀਆਂ ਬਣ ਜਾਂਦੀਆਂ, ਹੋ ਸਕਦਾ ਉਹਨਾਂ ਦੇ ਮਫਾਦ ਅੰਦਰ ਖਾਤੇ ਕੁਝ ਹੋਰ ਹੋਣ, ਪਰ ਤੁਸੀਂ ਆਪਣੀ ਜ਼ੁਬਾਨੀ ਦੱਸੋ ਕਿ ਤੁਸੀਂ ਮਰਜ਼ੀ ਦੇ ਨਾਲ ਆਏ ਹੋ, ਇਸ ਦਾ ਵਿਰੋਧ ਕਰ ਰਹੇ ਹੋ, ਜਾਂ ਫਿਰ ਤੁਹਾਡੀ ਕੋਈ ਮਜਬੂਰੀ ਹੈ?
ਨਾ ਜੀ, ਅਸੀਂ ਆਪਣੀ ਮਰਜ਼ੀ ਦੇ ਨਾਲ ਆਏ ਹਾਂ। ਸਾਡੇ ਪਿੰਡਾਂ 'ਚ ਬਹੁਤ ਭਾਰੀ ਇਕੱਠ ਹੋ ਰਹੇ ਆ, ਇਸ ਦਾ ਵਿਰੋਧ ਕਰ ਰਹੇ ਹਾਂ ਅਸੀਂ ਪੂਰਾ। ਪਰ ਅਸੀਂ ਇਹ ਵੀ ਇੱਕ ਕਸਮ ਖਾਧੀ ਆ ਵੀ ਅਸੀਂ ਇੱਥੇ ਪਿੰਡਾਂ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦੇਵਾਂਗੇ। ਜੇ ਸਰਕਾਰ ਨੇ ਚਾਹੇ ਨੋਟੀਫਿਕੇਸ਼ਨ ਜਾਰੀ ਵੀ ਕਰ ਦੇਵੇ ਨਾ, ਪਰ ਅਸੀਂ ਵੜਨ ਨਹੀਂ ਦੇਵਾਂਗੇ। ਅਸੀਂ
ਪਰ ਅੱਜ ਕੱਲ੍ਹ ਰਿਵਾਜ ਹੈ, ਜਿਹੜੇ ਸੱਤਾ 'ਚ ਬੈਠੇ ਹੁੰਦੇ ਆ, ਚੰਡੀਗੜ੍ਹੋਂ ਪੂਰੇ ਪੰਜਾਬ ਦੀਆਂ ਪੰਚਾਇਤਾਂ ਤੇ ਦਬਕਾ ਚੱਲਦਾ ਉਹਨਾਂ ਦਾ, ਕਈ ਤਰ੍ਹਾਂ ਦੇ ਪਰਚੇ ਹੋਰ ਸਾਹਮਣਾ ਵੀ ਕਰਨਾ ਪੈਂਦਾ। ਤਿਆਰੀ ਹੈ ਉਹਦੇ ਲਈ?
ਪੂਰੀ ਤਿਆਰੀ ਹੈ ਜੀ। ਸਾਨੂੰ ਇਹ ਅਸੀਂ ਇਹ ਕੁਰਬਾਨੀ ਕਰਨ ਲਈ ਹਰ ਤਰ੍ਹਾਂ ਦੇ ਤਿਆਰ ਹਾਂ ਕਿ ਕਿਉਂ ਕਰ ਲਈ ਅਸੀਂ ਪਿਛਲੀਆਂ ਪੰਜਾਬ ਬਚਾਉਣ ਲਈ, ਪਿਛਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਸਾਨੂੰ ਕੁਰਬਾਨੀ ਵੀ ਕਰਨੀ ਪਵੇ, ਸਾਨੂੰ ਕੋਈ ਗੱਲ ਨਹੀਂ।
ਕਿੰਨੇ ਪਿੰਡਾਂ ਦੇ ਲੋਕ ਤੁਹਾਡੇ ਨਾਲ ਖੜੇ ਆ, ਜੇ ਕੋਈ ਉੱਥੋਂ ਗੱਲਾਂ ਕਰੀਏ ਆਪਾਂ 30 32 ਪਿੰਡਾਂ ਦੇ ਵਿੱਚੋਂ?
ਤਕਰੀਬਨ 42 ਪਿੰਡਾਂ ਦੇ ਲੋਕ ਆ ਜਿਹੜੇ ਸਾਡੇ ਨਾਲ ਖੜੇ। ਅੱਜ ਅਸੀਂ ਮੇਨ ਮੇਨ ਇੱਕ ਇੱਕ ਪਿੰਡ ਬੰਦੇ ਨੂੰ ਸੁਨੇਹਾ ਦਿੱਤਾ ਸੀ ਵੀ ਇੱਕ ਇੱਕ ਬੰਦੇ ਨੂੰ ਮਿਲਣਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਪਿੰਡ ਪੂਰੇ ਪਰਿਵਾਰ ਲੈ ਕੇ ਸਾਡੇ ਨਾਲ ਸੜਕਾਂ ਤੇ ਉਤਰਨਗੇ।
ਜੀ, ਤੇ ਅਖੀਰ 'ਚ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਜੀ ਕਿ ਜਿਵੇਂ ਤੁਸੀਂ ਸਾਰੇ ਇਕੱਠੇ ਹੋ ਕੇ ਆਏ ਹੋ, ਹੁਣ ਅੱਜ ਵਾਲੀ ਮੀਟਿੰਗ ਤੋਂ ਲੱਗਦਾ ਹੈ ਸੰਕੇਤ ਮਿਲ ਗਿਆ ਤੁਹਾਨੂੰ ਕਿ ਸਰਕਾਰ ਜਲਦੀ ਨਹੀਂ ਲਾਗੂ ਕਰੇਗੀ ਪਾਲਿਸੀ?
ਨਹੀਂ ਜੀ, ਲਾਗੂ ਕਰੂਗੀ, ਕਿਉਂਕਿ ਸਰਕਾਰ ਦੀ ਪਾਲਿਸੀ ਇਹੋ ਜਿਹੀ ਹੈ। ਮੈਂ ਹੈਰਾਨ ਹੋ ਗਿਆ ਜਦੋਂ ਮੰਤਰੀ ਸਾਹਿਬ ਨੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ। ਕੈਬਨਿਟ 'ਚ ਫੈਸਲਾ ਹੋਵੇ, ਕੈਬਨਿਟ ਦਾ ਮੰਤਰੀ ਕਹੇ ਕਿ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਦੂਜੀ ਗੱਲ ਜਿਹੜੀ ਤੁਸੀਂ ਸਵਾਲ ਪੁੱਛਿਆ ਕਿ ਇਹ ਸਾਰਾ ਕੁਝ ਸਲਾਹ ਨਾਲ ਹੋਇਆ, ਹੁਣ ਦੇਖੋ, ਚੀਫ ਸੈਕਟਰੀ ਨੂੰ ਸਾਰੀਆਂ ਤਾਕਤਾਂ ਡਿਵੈਲਪਮੈਂਟ ਦੀਆਂ ਦੇਤੀਆਂ। ਉਹ ਬੇਸਿਕਲੀ ਲੀਗਲੀ ਗਲਤ ਹੈ। ਕਿਉਂ ਗਲਤ ਹੈ? ਕਿ ਉਹ ਐਕਟ ਨੂੰ ਅਮੈਂਡ ਕਰਨ ਦੀ ਖਾਤਰ ਵਿਧਾਨ ਸਭਾ 'ਚ ਜਾਣਾ ਪੈਣਾ ਸੀ, ਵਿਧਾਨ ਸਭਾ 'ਚ ਤਾਂ ਗਏ ਹੀ ਨਹੀਂ, ਕੈਬਨਿਟ ਕਰ ਹੀ ਨਹੀਂ ਸਕਦੀ ਉਸ।
ਪਰ ਪੰਜਾਬ ਦੇ ਮੰਤਰੀ ਕਹਿ ਰਹੇ ਆ ਕਿ ਅਖੀਰਲੀ ਅਪਰੂਵਲ ਤਾਂ ਕੈਬਨਿਟ ਨੇ ਹੀ ਦੇਣੀ ਹੈ ਨਾ, ਕਮੇਟੀ ਥੋੜਾ ਕਰੇਗੀ।
ਗੱਲ ਸੁਣੋ ਜੀ, ਕਾਨੂੰਨ ਅਮੈਂਡ ਵਿਧਾਨ ਸਭਾ 'ਚ ਹੁੰਦਾ, ਕੈਬਨਿਟ ਨਹੀਂ ਕਰ ਸਕਦੀ, ਠੀਕ ਹੈ। ਦੂਜੀ ਗੱਲ, 1995 ਤੋਂ ਲੈ ਕੇ ਹੁਣ ਤੱਕ 2013 ਦੇ ਕਾਨੂੰਨਾਂ ਦੇ ਮੁਤਾਬਕ ਅੱਜ ਤੁਹਾਡੀ ਸਰਕਾਰ ਇੱਕੋ ਗੱਲ ਕਹਿ ਰਹੀ ਹੈ ਨਾ ਕਿ ਅਸੀਂ ਲੋਕਾਂ ਦੀ ਸਲਾਹ ਨਾਲ ਕਰਾਂਗੇ। ਫਾਰ your information, ਉਹੀ ਪਾਲਿਸੀ ਜਿਹੜੀ ਇਹ ਲਿਆ ਰਹੇ ਨੇ, ਉਹਦੇ 'ਚ ਸਾਫ਼ ਲਿਖਿਆ ਹੋਇਆ ਕਿ ਜਿਹੜਾ ਬੰਦਾ ਨਹੀਂ ਦਊਗਾ ਉਹਦੀ ਜ਼ਬਰਦਸਤੀ ਲਈ ਜਾ ਸਕਦੀ ਹੈ। ਫਿਰ ਲੋਕਾਂ ਦੀ ਸਲਾਹ ਕਿੱਥੇ ਹੈ? ਲੋਕਾਂ ਦੀ ਸਲਾਹ ਦੀ ਖਾਤਰ ਜਿਸ ਤਰ੍ਹਾਂ ਜੋਧਾ ਸਾਹਿਬ ਨੇ ਕਿਹਾ ਕਿ ਕਮੇਟੀਆਂ ਨੂੰ ਜਾ ਕੇ ਪੰਚਾਇਤਾਂ ਨੂੰ ਪੁੱਛਣਾ ਚਾਹੀਦਾ ਸੀ, ਕੋਈ ਨਹੀਂ ਆਇਆ, ਕਿਸੇ ਤੋਂ ਸਲਾਹ ਨਹੀਂ ਲਈ ਗਈ, ਠੀਕ ਹੈ। ਦੂਜੀ ਗੱਲ, ਜਿਹੜੀ 60-70 ਹਜ਼ਾਰ ਏਕੜ ਜ਼ਮੀਨ ਦੀ ਫਸਲ ਹੈ, ਉਹਦਾ ਬਦਲ ਕੀ ਹੈ ਤੁਹਾਡੇ ਕੋਲੇ? 40-42 ਪਿੰਡਾਂ ਨੂੰ ਉਜਾੜ ਕੇ ਉਹਨਾਂ ਲੋਕਾਂ ਨੂੰ ਵਸਾਉਣਾ ਕਿੱਥੇ ਆ? ਬੇਘਰੇ ਕਰਕੇ ਉਹਨਾਂ ਨੂੰ ਵਸਾਉਣਾ ਕਿੱਥੇ ਆ? ਤੀਜੀ ਗੱਲ, ਮੈਂ ਇਸ ਤੋਂ ਵੀ ਵੱਡੀ ਗੱਲ ਕਹਿਣਾ ਕਿ ਪੰਜਾਬ ਦੇ ਲੋਕ ਅਣਖੀ ਨੇ। ਜੇ ਜ਼ਮੀਨਾਂ ਤੋਂ ਉਜਾੜ ਤੇ ਇਹ ਭਿਖਾਰੀ ਬਣ ਜਾਣਗੇ, ਮੰਗਤੇ ਬਣ ਜਾਣਗੇ, ਇਹਨਾਂ ਦੀ ਅਣਖ ਖਤਮ ਹੋ ਜਾਊਗੀ। ਤੁਹਾਨੂੰ ਸਰਹੱਦ ਤੇ ਲੜਨ ਲਈ ਜਵਾਨ ਨਹੀਂ ਲੱਭਣੇ, ਉਹ ਜੱਟਾਂ ਦੇ ਹੀ ਪੁੱਤ ਨੇ ਜਿਹੜੇ ਲੜਦੇ ਆ, ਠੀਕ ਹੈ। ਇਹ ਕੁਛ ਨਹੀਂ ਸੋਚ ਰਹੇ। ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ, ਸਿਰਫ ਇੱਕੋ ਹੀ ਅੰਨ੍ਹੇਵਾਹ ਹੋ ਕੇ ਕਿ ਦਿੱਲੀ ਵਾਲੇ ਕਹਿੰਦੇ ਆ ਅਸੀਂ 1.5 ਸਾਲ 'ਚ ਲੁੱਟ ਕੇ ਲੈ ਜਾਣਾ ਪੰਜਾਬ, ਉਹਦੇ ਲਈ ਪਾਲਿਸੀਆਂ ਬਣ ਰਹੀਆਂ, ਹੋਰ ਕੋਈ ਤਰੀਕਾ ਨਹੀਂ।
ਤਾਂ ਇਸ ਐਕਸ਼ਨ ਕਮੇਟੀ ਦੇ ਆਗੂਆਂ ਨਾਲ ਅਸੀਂ ਗੱਲਬਾਤ ਕੀਤੀ ਹੈ, ਕੁਝ ਪੰਚਾਇਤਾਂ ਵੀ ਅੱਗੇ ਆਈਆਂ ਨੇ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਹਾਮੀ ਭਰੀ ਹੈ ਸਾਡੀ ਹਰ ਦਲੀਲ, ਹਰ ਤਰਕ ਦੇ ਵਿੱਚ, ਪਰ ਆਖਰੀ ਫੈਸਲਾ ਕੀ ਇਹ ਪਾਲਿਸੀ ਵਾਪਸ ਲਈ ਜਾਏਗੀ ਜਾਂ ਲਾਗੂ ਹੋਵੇਗੀ, ਇਹ ਤੇ ਉੱਪਰਲਿਆਂ ਨੇ ਤੈਅ ਕਰਨਾ ਹੈ। ਪਰ ਉਹ ਤੈਅ ਕਰ ਪਾਉਣਗੇ ਕਿ ਨਹੀਂ, ਇਹ ਹੁਣ ਸਾਰਾ ਕੁਝ ਪਿੰਡਾਂ ਵਾਲੇ ਲੋਕਾਂ ਤੇ ਵੀ ਨਿਰਭਰ ਕਰਦਾ ਹੈ ਕਿ ਵਿਰੋਧ ਕਿੱਥੋਂ ਤੱਕ ਜਾ ਕੇ ਜਾਰੀ ਰਹਿੰਦਾ। ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਅੱਜ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਹੁਣ ਅਗਲੀ ਮੀਟਿੰਗ ਦਾ ਕਦੋਂ ਸਮਾਂ ਮਿਲਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.